ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਬਲਰਾਜ ਸਿੰਘ ਬਾਜਾ ਜਿੰਦਾਬਾਦ। ਬਲਰਾਜ ਸਿੰਘ ਬਾਜਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਬਲਰਾਜ ਸਿੰਘ ਬਾਜਾ ਜਿੰਦਾਬਾਦ। ਭਾਈ ਬਲਰਾਜ ਸਿੰਘ ਬਾਜਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਬਲਰਾਜ ਸਿੰਘ ਬਾਜਾ ਜਿੰਦਾਬਾਦ। ਡੱਲੇਵਾਲ ਤੇਰੀ ਸੋਚ ਤੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ। ਬਲਰਾਜ ਸਿੰਘ ਬਾਜਾ ਜਿੰਦਾਬਾਦ। ਭਾਈ ਬਲਰਾਜ ਸਿੰਘ ਬਾਜਾ ਜਿੰਦ- ਦੋ ਕੁ ਮਿੰਟ ਭਾਈ ਬਲਰਾਜ ਸਿੰਘ ਬਾਜਾ ਗੱਲਬਾਤ ਕਰਨਗੇ ਆਪਣੇ ਨਾਲ।
ਹਾਂ ਹਾਂ, ਨਹੀਂ, ਟੋਕਣ ਟੋਕਣ ਵਾਲੇ ਆ ਗਏ।
ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਨੌਜਵਾਨ ਵੀਰੋ, ਬਜ਼ੁਰਗੋ, ਕਿਸਾਨ ਭਰਾਵੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਮੋਰਚਾ ਚੱਲਦੇ ਨੂੰ ਭਾਵੇਂ ਦੀ ਆਪਾਂ ਨੂੰ ਸਾਢੇ ਗਿਆਰਾਂ ਮਹੀਨਿਆਂ ਦੇ ਤਕਰੀਬ ਹੋ ਗਿਆ, ਪਰ ਬਵੰਜਾਵਾਂ ਦਿਨ, ਇਕਵੰਜਾਵਾਂ ਦਿਨ ਹੋ ਗਿਆ ਸੀ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ ਨੂੰ। ਆਪਣਾ ਫਰਜ਼ ਬਣਦਾ ਸੀ। ਪ੍ਰਧਾਨ ਜੀ ਦੀ ਹਾਲਾਤ ਬਹੁਤ ਵਿਗੜ ਚੁੱਕੀ ਸੀ ਵੀ ਬੇਸ਼ੱਕ ਪ੍ਰਧਾਨ ਜੀ ਦਾ ਫੈਸਲਾ ਸੀ ਵੀ ਜਦੋਂ ਮੇਰੀ ਮੌਤ ਹੋ ਗਈ, ਉਦੋਂ ਬਾਅਦ ਪੜਾਅ ਬਾਈ ਪੜਾਅ ਮਰਨ ਵਰਤ ਤੇ ਬੈਠੀ ਜਾਣਾ, ਪਰ ਆਪਾਂ ਨੂੰ ਉਹਨੂੰ ਹੌਸਲਾ ਦੇਣ ਵਾਸਤੇ ਤੇ ਉਹਨੂੰ ਇੱਕ ਆਪਦੇ ਵਿੱਚ ਖੁਸ਼ੀ ਦੀ ਲਹਿਰ ਜੀ ਬਣ ਜਾਂਦੀ ਵੀ ਮੇਰੇ ਜਿਉਂਦੇ ਜੀ ਮਰਨ ਵਰਤ ਤੇ ਬਹਿ ਗਏ। ਪਰ ਉਦੋਂ ਹੀ ਫੈਸਲਾ ਹੋਇਆ ਸੀ, ਉਦੋਂ ਹੀ ਹੋ ਗਿਆ ਵੀ ਇੱਕ ਸੌ ਗਿਆਰਾਂ ਬੰਦੇ ਮਰਨ ਵਰਤ ਤੇ ਬੈਠਣਗੇ। ਪਰ ਉਹਨਾਂ ਵਿੱਚ ਕਦੋਂ ਮੈਨੂੰ ਫੋਨ ਆਇਆ ਤੇ ਪਰ ਮੈਨੂੰ ਬਥੇਰਿਆਂ ਨੇ ਕਿਹਾ ਵੀ ਮੈਂ ਬਹਿ ਜਾਂਦਾ, ਪਰ ਮੇਰਾ ਫਰਜ਼ ਬਣਦਾ ਸੀ ਕਿ ਮੈਨੂੰ ਆਪ ਨੂੰ ਹੀ ਜਾ ਕੇ ਬੈਠਣਾ ਚਾਹੀਦਾ ਸੀ। ਚਲੋ, ਜਦੋਂ ਬੰਦੇ ਬਹਿ ਗਏ, ਜਿਹਦੇ ਵਿੱਚ ਇੱਕ ਸੌ ਗਿਆਰਾਂ ਦੇ ਵਿੱਚ ਦਸ ਜਣੇ ਹਰਿਆਣੇ ਦੇ ਬੈਠੇ ਤੇ ਇੱਕ ਜਣਾ ਬਿਹਾਰ ਦਾ ਵੀ ਆ ਕੇ ਬੈਠਾ, ਕੁੱਲ ਮਿਲਾ ਕੇ ਇੱਕ ਸੌ ਬਾਈ ਜਣੇ ਸੀ। ਚਲੋ, ਸਰਕਾਰ ਦੀ ਜਿਹੜੀ ਨੀਤ ਸੀਗੀ ਆਪਣੀਆਂ ਮੰਗਾਂ ਨੂੰ ਭਾਵੇਂ ਦੀ ਡੱਲੇਵਾਲ ਸਾਹਿਬ ਨੂੰ ਇੰਨੇ ਦਿਨ ਹੋ ਗਏ ਸੀ, ਪਰ ਜਦੋਂ ਇਹ ਸਰਕਾਰ ਨੂੰ ਪਤਾ ਲੱਗ ਗਿਆ ਵੀ ਇੱਥੇ ਤਾਂ ਮਰਨ ਨੂੰ ਸਾਰੀ ਤਿਆਰ ਹੈ, ਪਰ ਉਹਦੀ ਕਮੇਟੀ ਨੇ ਆ ਕੇ, ਚੀਫ ਸੈਕਟਰੀ ਸੀ ਸੈਂਟਰ ਦਾ, ਨਾਲ ਉਹਦੇ ਟੀਮ ਸੀ, ਸਾਰੀ ਕਮੇਟੀ ਨੇ ਆ ਕੇ ਗੱਲਬਾਤ ਸ਼ੁਰੂ ਕਰ ਲਈ। ਫਿਰ ਇੱਕ ਉਹਨਾਂ ਨੇ ਮੰਗ ਰੱਖਤੀ ਵੀ ਮੰਗਾਂ ਮੰਨੀਆਂ ਜਾਣਗੀਆਂ, ਇਹੀ ਜੀ ਕੋਈ ਗੱਲ ਨਹੀਂ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ। ਸਾਰਾ ਕੁਝ ਲਿਖਤੀ ਰੂਪ 'ਚ ਆਪਾਂ ਨੂੰ ਮੀਟਿੰਗ ਦੇਤੀ ਵੀ ਚੌਦਾਂ ਜਨਵਰੀ ਨੂੰ, ਚੌਦਾਂ ਫਰਵਰੀ ਨੂੰ ਵੀ ਮੀਟਿੰਗ ਰੱਖੀ ਆਪਾਂ ਦਿੱਲੀ। ਉਹ ਮੀਟਿੰਗ ਦੇ ਵਿੱਚ ਡੱਲੇਵਾਲ ਸਾਹਿਬ ਜ਼ਰੂਰੀ ਹੈ। ਚਲੋ ਜੋ ਵੀ ਕੁਝ ਹੋਇਆ, ਪਹਿਲਾਂ ਮੀਟਿੰਗਾਂ ਚੱਲ ਪਈਆਂ, ਮੋਰਚਾ ਜਿੱਤ ਵਾਲੇ ਪਾਸੇ ਵਗ ਗਿਆ, ਤਕਰੀਬਨ ਤਕਰੀਬਨ ਮੋਰਚਾ ਜਿੱਤ ਹੀ ਗਏ। ਤੇ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਵੀ ਪ੍ਰਧਾਨ ਜੀ ਤੁਸੀਂ ਮਰਨ ਵਰਤ ਖੋਲੋ, ਪਰ ਪ੍ਰਧਾਨ ਜੀ ਉਹ ਇਰਾਦੇ ਤੇ ਦ੍ਰਿੜ ਹੈ, ਉਹ ਕਹਿੰਦਾ ਵੀ ਮਰਨ ਵਰਤ ਨਹੀਂ ਖੋਲ੍ਹਣਾ। ਫਿਰ ਫੈਸਲਾ ਦਿੱਤਾ ਆਪਣੇ ਆਗੂਆਂ ਨੇ ਪ੍ਰਧਾਨ ਜੀ ਨੂੰ ਵੀ ਦਵਾਈ ਤਾਂ ਸ਼ੁਰੂ ਕਰੋ, ਪਰ ਦਵਾਈ ਤੋਂ ਵੀ ਪ੍ਰਧਾਨ ਜੀ ਜਵਾਬ ਦੇ ਗਏ ਸੀ। ਫਿਰ ਮਨਾਇਆ ਪ੍ਰਧਾਨ ਜੀ ਨੂੰ ਕਹਿ ਕੇ ਵੀ ਜੇ ਕਿਤੇ ਤੁਸੀਂ ਦਵਾਈ ਨਹੀਂ ਲੈਂਦੇ, ਅਸੀਂ ਪਾਣੀ ਵੀ ਨਹੀਂ ਪੀਂਦੇ ਜਿੰਨਾ ਮੋਰਚਾ ਬੈਠਾ ਹੈ, ਵੀ ਸਾਰਾ ਮੋਰਚਾ ਹੀ ਤੇਰੇ ਬਾੜ 'ਚ ਬਹਿੰਦੇ ਆ ਤੇ ਟਰਾਲੀ ਦੇ ਕੋਲੇ ਆ ਕੇ ਅਸੀਂ ਪਾਣੀ ਵੀ ਨਹੀਂ ਪੀਂਦੇ ਸੀ, ਸਾਰੀ ਮਰਨ ਨੂੰ ਤਿਆਰ ਹੈ। ਫਿਰ ਜਦੋਂ ਐਂ ਗੱਲ ਹੋ ਗਈ ਇੱਥੋਂ ਤੱਕ ਵੀ ਤੜਕੇ ਤੋਂ ਫਿਰ ਪ੍ਰਧਾਨ ਜੀ ਨੇ ਕਿਹਾ ਵੀ ਮੈਂ ਇਕੱਲੀ ਦਵਾਈ ਲੈ ਲੂੰ, ਮੈਂ ਅੰਦਰ ਕੋਈ ਅੰਨ ਦਾ ਕਿਣਕਾ ਵੀ ਨਹੀਂ ਜਾਣ ਦੇਣਾ, ਮੈਨੂੰ ਦਵਾਈ ਨਹੀਂ ਕਾਇਮ ਕਰ ਲਓ। ਤੇ ਜਦੋਂ ਮੇਰੀ ਮੀਟਿੰਗ ਦੇ ਵਿੱਚ ਆਪਾਂ ਮੋਰਚਾ ਜਿੱਤ ਜਾਂਦੇ ਹਾਂ, ਫਿਰ ਮੈਂ ਮਰਨ ਵਰਤ ਤਾਂ ਮੈਂ ਫੇਰ ਖੋਲੂੰਗਾ, ਤੇ ਨਹੀਂ ਮੈਂ ਜਿਹੜਾ ਕੁਛ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਸਾਰੇ ਭਾਰਤ ਨੂੰ, ਭਾਰਤ ਦਾ, ਸਾਰੇ ਭਾਰਤ ਦੇ ਕਿਸਾਨਾਂ ਦਾ, ਇਕੱਲੇ ਕਿਸਾਨਾਂ ਦਾ ਨਹੀਂ, ਜਿਹੜਾ ਵੀ ਕੋਈ ਜਿਨ੍ਹਾਂ ਦੇ ਚੁੱਲ੍ਹੇ 'ਚ ਅੱਗ ਮੱਚਦੀ ਹੈ, ਸਾਰਿਆਂ ਦੇ ਫੈਸਲਾ ਲੈ ਕੇ ਬੈਠੇ ਹੈ, ਚੁੱਲ੍ਹਿਆਂ 'ਚ ਅੱਗ ਮੱਚਦੀ ਰਹੂਗੀ ਫਿਰ। ਤੇ ਉਹ ਗੱਲ ਤੋਂ ਪ੍ਰਧਾਨ ਜੀ ਕਹਿੰਦੇ ਵੀ ਮੈਂ ਪਿੱਛੇ ਨਹੀਂ ਹਟਣਾ। ਤੇ ਇਸੇ ਕਰਕੇ ਫਿਰ ਪ੍ਰਧਾਨ ਜੀ ਨੇ ਕਿਹਾ ਵੀ ਇੱਕ ਸੌ ਗਿਆਰਾਂ ਬੰਦਿਆਂ ਨੂੰ ਪੁੱਛ ਲਓ। ਚਲੋ ਉੱਥੋਂ ਵੀ ਹਾਂ ਕਹੀ, ਤੇ ਫਿਰ ਪ੍ਰਧਾਨ ਜੀ ਕਹਿੰਦੇ ਵੀ ਇੱਕ ਸੌ ਗਿਆਰਾਂ ਬੰਦਿਆਂ ਦਾ, ਪੰਜਾਬ ਵਾਲਿਆਂ ਦਾ, ਦਸ ਹਰਿਆਣੇ ਦੇ ਹੈ, ਇੱਕ ਬਿਹਾਰ ਦਾ, ਵੀ ਤੁਸੀਂ ਮਰਨ ਵਰਤ ਤੜਾਓ, ਚਲੋ ਮੈਂ ਦਵਾਈ ਲੈਣਾ ਤੇ ਚੌਦਾਂ ਵਾਲੀ ਮੀਟਿੰਗ 'ਚ ਜਾਵਾਂਗੇ, ਮੰਗਾਂ ਮਨਾ ਕੇ ਲਿਆਵਾਂਗੇ ਹਰ ਹਾਲਤ 'ਚ। ਪਰ ਵਿਸ਼ਵਾਸ ਦਿਵਾਇਆ ਉੱਥੋਂ ਦੀ ਟੀਮ ਨੇ ਵੀ, ਬਾਕੀ ਜਿਹੜੇ ਆਪਣਾ ਲੀਡਰ ਵੀ ਭਾਰਤ ਦਾ ਲੀਡਰ ਆ ਪੂਰੇ ਦਾ, ਭਾਰਤ ਦੀਆਂ ਮੰਗਾਂ ਨੂੰ ਲੈ ਕੇ ਬੈਠੇ ਆ। ਆਪਾਂ ਨੂੰ ਤਾਂ ਕੋਈ ਵੱਡੀ ਗੱਲ ਨਹੀਂ ਸੀ ਤੇ ਹਰਿਆਣੇ ਨੂੰ ਤੇ ਪੰਜਾਬ ਨੂੰ ਸਾਰਾ ਕੁਝ ਦੇਣ ਦਾ, ਪਰ ਦੂਜਿਆਂ ਰਾਜ ਦੂਜੀਆਂ ਸਟੇਟਾਂ ਤੋਂ ਚੱਲਦੇ ਸੀ, ਉਹਨਾਂ ਨੂੰ ਵੀ ਪ੍ਰਧਾਨ ਜੀ ਕਹਿੰਦੇ ਵੀ ਅਸੀਂ ਕਿਹੜਾ ਕਿ ਅਸੀਂ ਮੰਗਾਂ ਰੱਖੀਆਂ, ਮਨਾ ਕੇ ਰਹਾਂਗੇ। ਤੇ ਹੁਣ ਬੇਨਤੀ ਕਰਦੇ ਹਾਂ, ਆਪਣਾ ਇੱਕ ਮਹੀਨੇ ਦਾ ਹੀ ਮੋਰਚਾ ਰਹਿ ਗਿਆ, ਵੱਧ ਤੋਂ ਵੱਧ ਮੋਰਚੇ ਦੇ ਵਿੱਚ ਫੇਰ ਨਾ ਕਹੋ ਵੀ ਮੈਂ ਜਾਣਾ ਸੀ ਤੇ ਮੈਂ ਰਹਿ ਗਿਆ। ਇੱਕ ਮਹੀਨੇ 'ਚ ਮੋਰਚਾ ਆਪਣਾ ਨਿਬੜਨ ਵਾਲਾ ਹੈ, ਤੇ ਵੱਧ ਤੋਂ ਵੱਧ ਜਿਨ੍ਹਾਂ ਨੇ ਮੇਰੀਆਂ ਮਾਵਾਂ ਭੈਣਾਂ ਨੇ ਜਾਣਾ ਜਾ ਸਕਦੇ ਹਾਂ, ਇਹ ਬੁੱਧਵਾਰ ਨੂੰ ਜਾਂਦੇ ਆਪਾਂ। ਇੰਨਾ ਕੁਝ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਮੇਰੀਆਂ ਮਾਵਾਂ ਮੇਰੀਆਂ ਭੈਣਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।